ਹਰੀਕੇ ਵੈਟਲੈਂਡ, ਜਿੱਥੇ ਕਿ ਦੇਸ਼ਾਂ ਅ, ਵਿਦੇਸ਼ਾਂ ਤੋਂ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪੰਛੀ ਇੱਥੇ ਆਪਣਾ ਆ ਕੇ ਅ, ਠਹਿਰਾਅ ਕਰਦੇ ਹਨ ਔਰ ਇਹ ਅ, ਇੱਥੇ ਰਹਿਣ ਤੋਂ ਬਾਅਦ ਅੱਗੇ ਵਾਪਸ ਫਿਰ ਵਾਪਸ ਆਪਣੇ ਵਤਨਾਂ ਨੂੰ ਪਰਤ ਜਾਂਦੇ ਹਨ। ਅੱਜ ਵਾਤਾਵਰਣ ਦਿਵਸ ਮੌਕੇ ਇੱਥੇ ਵੈਟਲੈਂਡ ਵਿਖੇ ਵੱਡੀ ਗਿਣਤੀ ਵਿੱਚ ਅ, ਸੰਸਥਾਵਾਂ ਵੱਲੋਂ ਇੱਥੇ ਪੁੱਜ ਕੇ ਇਹਨੂੰ ਪ੍ਰੋਗਰਾਮ ਕੀਤਾ ਗਿਆ ਔਰ ਇਸ ਦੌਰਾਨ ਵੱਖ-ਵੱਖ ਜਿਹੜੇ ਸੰਸਥਾਵਾਂ ਦੇ ਮੈਂਬਰ ਪੁੱਜੇ ਹਨ, ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਦਾ ਕੀ ਅ, ਸੁਨੇਹਾ ਹੈ ਵਾਤਾਵਰਣ ਨੂੰ ਬਚਾਉਣ ਸੰਬੰਧੀ। ਅ, ਸਾਡੇ ਨਾਲ ਮੌਜੂਦ ਹਨ। ਅ, ਸਰ, ਤੁਹਾਡਾ ਕੀ ਨਾਮ ਹੈ ਔਰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਇਸ ਬਾਰੇ?
ਹਾਂਜੀ, ਮੇਰਾ ਨਾਮ ਜਸਕੀਰਤ ਸਿੰਘ ਹੈ ਜੀ। ਅ, ਮੈਂ ਲੁਧਿਆਣੇ ਤੋਂ ਹਾਂ। ਅਸੀਂ ਬੁੱਢੇ ਦਰਿਆ ਦੇ ਮਸਲੇ ਤੇ, ਸਤਲੁਜ ਦੇ ਮਸਲੇ ਤੇ ਕੰਮ ਕਰਦੇ ਹਾਂ, ਪ੍ਰਦੂਸ਼ਣ ਦੇ ਮਸਲੇ ਤੇ। ਤੇ ਅਸੀਂ ਇੱਥੇ ਆ ਕੇ ਦੇਖਦੇ ਹਾਂ ਕਿ ਇੱਥੇ ਸਤਲੁਜ ਜਿਹੜਾ ਉਹਦੇ ਚੋਂ ਕਾਲਾ ਪਾਣੀ ਆਉਂਦਾ ਹੈ, ਬਿਆਸ ਚੋਂ ਹਰਾ ਪਾਣੀ ਆਉਂਦਾ ਹੈ। ਤੇ ਉਸ ਮਸਲੇ ਨੂੰ ਅਸੀਂ ਬਾਰ-ਬਾਰ ਹਾਈਲਾਈਟ ਕਰਨ ਇੱਥੇ ਆਉਂਦੇ ਹਾਂ ਵਰਲਡ ਵੈਟਲੈਂਡ ਡੇ ਤੇ, ਵਿਸ਼ਵ ਜਲਗਾਹ ਦਿਵਸ ਜਿਹਨੂੰ ਕਿਹਾ ਜਾਂਦਾ ਹੈ, ਤੇ ਦੋ ਫਰਵਰੀ ਨੂੰ ਉਹ ਮਨਾਇਆ ਜਾਂਦਾ ਹੈ। ਇਹ ਡਾਕਟਰ ਸੰਨੀ ਸੰਧੂ ਨੇ ਫਰਾਂਸ ਦੇ ਵਿੱਚ, ਉਹਨਾਂ ਦਾ ਉਪਰਾਲਾ ਹੈ ਜੀ। ਇਹ ਪ੍ਰੋਗਰਾਮ ਉਹਨਾਂ ਨੇ ਉਲੀਕਿਆ ਹੈ, ਅਸੀਂ ਨਾਲ ਸਪੋਰਟ ਕਰ ਰਹੇ ਹਾਂ। ਉਹਨਾਂ ਦੇ ਅ, ਉਹਨਾਂ ਦੇ ਆਰਗੇਨਾਈਜ਼ ਕਰਨ ਤੇ ਇੱਥੇ ਉਹ, ਅ, ਫਰਾਂਸ ਤੋਂ ਹੀ ਕਲੇਰ ਅ, ਆਏ ਨੇ, ਮਿਊਜ਼ੀਸ਼ੀਅਨ ਨੇ, ਤੇ ਇਹ ਕੋਈ ਇੰਸਟਰੂਮੈਂਟ ਵੀ ਵਜਾ ਰਹੇ ਨੇ ਜਿਹੜਾ ਬੇੜਾ, ਤੇ ਅਸੀਂ ਹੁਣ ਬੇੜਾ ਯਾਤਰਾ ਕਰਨ ਜਾ ਰਹੇ ਹਾਂ ਇੱਥੇ, ਉੱਥੇ ਉਹ ਆਪਣਾ ਪ੍ਰਦਰਸ਼ਨ ਵੀ ਕਰਨਗੇ। ਇਹ ਸਾਈਕੋਲੋਜਿਸਟ ਵੀ ਨੇ ਤੇ ਇਹ ਆਪਣੀ ਗੱਲਬਾਤ ਉੱਥੇ ਵੀ ਰੱਖਣਗੇ। ਸੋ ਇਸ ਤਰ੍ਹਾਂ ਅਸੀਂ ਇੱਕ ਇੱਕ ਸਾਡੇ ਨਾਲ ਅ, ਨਵਜੋਤ ਮੰਡੇਰ ਜੀ ਇੱਥੇ ਆਏ ਹੋਏ ਨੇ। ਉਹਨਾਂ ਨੇ ਸਵੇਰੇ ਅ, ਬੜਾ ਸੋਹਣਾ ਜਿਹੜਾ ਪੰਜਾਬ ਦਾ ਸੰਗੀਤ ਹੈ ਢਾਡੀ ਅ, ਰ- ਰਸ ਦੇ ਵਿੱਚ, ਉਸ ਤਰੀਕੇ ਨਾਲ ਬੜਾ ਵਿਰਾਸਤੀ ਜਿਹੜਾ ਵਧੀਆ ਵੰਨਗੀਆਂ ਪੇਸ਼ ਕੀਤੀਆਂ। ਸੋ ਇਸ ਤਰ੍ਹਾਂ ਦਾ ਇਹ ਪ੍ਰੋਗਰਾਮ ਜਿਹੜਾ ਅਸੀਂ ਕਰ ਰਹੇ ਹਾਂ ਤਾਂ ਕਿ ਇਹ ਜਿਹੜੀਆਂ ਵੈਟਲੈਂਡਸ ਹੈ ਇਹਨਾਂ ਨੂੰ ਹਾਈਲਾਈਟ ਕੀਤਾ ਜਾ ਸਕੇ ਤੇ ਸਰਕਾਰਾਂ ਨੂੰ ਇਹ ਮੈਸੇਜ ਦੇ ਸਕੀਏ ਕਿ ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ।
ਧੰਨਵਾਦ। ਅ, ਨਵਜੋਤ ਜੀ ਸਾਡੇ ਨਾਲ ਮੌਜੂਦ ਨੇ, ਨਵਜੋਤ ਸੂਦ ਜੀ, ਇਹਨਾਂ ਨਾਲ ਅਸੀਂ ਨਵਦੀਪ ਸੂਦ ਜੀ, ਇਹਨਾਂ ਨਾਲ ਅਸੀਂ ਗੱਲ ਕਰਾਂਗੇ। ਸਰ, ਤੁਸੀਂ ਕੀ ਸੁਨੇਹਾ ਦਿੰਦੇ ਜੀ ਵਾਤਾਵਰਣ ਦਿਵਸ ਕੇ ਸਪੈਸ਼ਲ ਪੁੱਜੇ ਜੀ ਆਪਣੀ ਟੀਮ ਦੇ ਸਮੇਤ ਇੱਥੇ?
ਅ, ਸਾਡੇ ਵੱਲੋਂ ਇਹ ਹੈ ਕਿ ਇਸ ਪੂਰੇ ਕੰਪਲੀਟ ਸਿਸਟਮ ਦੀ ਪਹਿਲਾਂ ਸਟੱਡੀ ਕੀਤੀ ਜਾਵੇ, ਸਾਇੰਟੀਫਿਕ ਸਟੱਡੀ ਹੋਵੇ ਔਰ ਉਸ ਤੋਂ ਬਾਅਦ ਇੰਪਲੀਮੈਂਟੇਸ਼ਨਸ ਜੋ ਵੀ ਹੈ ਕੀਤੀਆਂ ਜਾਣ। ਬਹੁਤ ਸਾਰੀਆਂ ਸਟੱਡੀਜ਼, ਬਹੁਤ ਸੈਵਰਲ ਟਾਈਮਸ ਇਹ ਹੋਇਆ ਕਿ ਐਂਡੇਵਰਸ ਹੋਏ ਆ ਬਹੁਤ ਸਾਰੇ ਅ, ਇੱਥੇ ਇਹਨੂੰ ਗਰੋਥ ਕਰਨ ਦੇ, ਇਹਨੂੰ ਪ੍ਰਮੋਟ ਕਰਨ ਦੇ, ਪਰ ਇਹਦੇ ਬੈਕ ਐਂਡ ਤੇ ਜੇ ਸਾਇੰਟੀਫਿਕ ਸਟੱਡੀਜ਼ ਰਨ ਕਰਨਗੀਆਂ ਤੇ ਇਹ ਹਮੇਸ਼ਾ ਅ, ਉਪਰਾਲਾ ਕਾਮਯਾਬ ਹੋਏਗਾ ਇਸ ਚੀਜ਼ ਦਾ।
ਕੀ ਫੀਲ ਕਰਦੇ ਜੇ ਇੱਥੇ ਪਬਲਿਕ ਪੁੱਜੀ ਆ, ਕਿੰਨੀ ਦੂਰ ਦੂਰ ਤੋਂ ਲੋਕ ਪੁੱਜੇ ਨੇ, ਫਰਾਂਸ ਤੋਂ ਵੀ ਇੱਥੇ ਆਏ ਨੇ, ਮਿਊਜ਼ੀਸ਼ੀਅਨ ਆਏ ਨੇ, ਸਾਈਕੋਲੋਜਿਸਟ ਨੇ ਜਿਹੜੇ, ਉਹ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਬਾਰੇ?
Awareness, awareness is the key. ਸਭ ਤੋਂ ਇੰਪੋਰਟੈਂਟ ਇਹੀ ਹੈ ਕਿ ਸਾਡੇ ਅਵੇਅਰਨੈਸ ਹੋਵੇ। ਇੱਕ ਇੰਪੋਰਟੈਂਟ ਵਰਡ ਹੈ ਜਿਹਨੂੰ ਆਪਾਂ ਕਹਿੰਦੇ extinction of natural experience. Natural experience ਲੋਕਾਂ ਚੋਂ ਐਕਸਟਿੰਕਟ ਹੋ ਰਿਹਾ ਹੈ ਔਰ ਸਪੈਸ਼ਲੀ ਨਵੀਂ ਜਨਰੇਸ਼ਨ ਚੋਂ ਐਕਸਟਿੰਕਟ ਹੋ ਰਿਹਾ ਹੈ। ਵਨਸ ਇਹ ਨੈਚੁਰਲ ਐਕਸਪੀਰੀਅੰਸ ਨੇਚਰ ਚ ਆ ਕੇ ਸਾਰਿਆਂ ਨੂੰ ਮਿਲਣਾ ਸ਼ੁਰੂ ਹੋ ਗਿਆ ਤੇ ਆਟੋਮੈਟਿਕਲੀ ਪੋਜ਼ਿਟਿਵ ਗਰੋਥ ਆਪਾਂ ਕੰਸੀਡਰ ਕਰਦੇ ਹਾਂ। ਇੰਨਾ ਜ਼ਰੂਰ ਮੈਸੇਜ ਹੈ ਕਿ ਨੈਕਸਟ ਜਨਰੇਸ਼ਨ ਜਿਹੜੀ ਹੈ ਉਹ ਟ੍ਰੇਨਡ ਹੋਣੀ ਚਾਹੀਦੀ ਹੈ ਨੈਚੁਰਲ ਐਕਸਪੀਰੀਅੰਸ ਦੇ ਅੰਦਰ।
ਅ, ਇਹ ਸਨ ਨ- ਨਵਦੀਪ ਸੂਜੀ ਔਰ ਇਸ ਦੌਰਾਨ ਫਰਾਂਸ ਤੋਂ ਇੱਕ ਮੈਮ ਪੁੱਜੇ ਨੇ, ਮੈਮ ਕਲੀਅਰ ਨਾਮ ਹੈ ਉਹਨਾਂ ਦਾ। ਉਹਨਾਂ ਨਾਲ ਵੀ ਅਸੀਂ ਗੱਲ ਪੁੱਛਾਂਗੇ ਕਿ ma'am, welcome to India and what is your message to Indian public and how you feel now?
I feel very grateful to be here, to be part of this process, because um, the message is that we we are all one, and as we come from nature, we should preserve it as a source of us, our creation, our life, and also for future generations. And so I'm very grateful to be here and to to share this with a with a culture with so much roots and so much spirit spiritual yeah um so <laughs> um what I want uh what I really want to say is that we sh- the message is to stop polluting, to think together for our future gener- generations, and yeah, try to get away from differences, discrimination. Yeah, this is my message.
Ma'am Claire ਨੇ ਮੈਸੇਜ ਦਿੱਤਾ ਹੈ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਏ ਔਰ ਸਾਡਾ ਜਿਹੜਾ ਵਾਤਾਵਰਣ ਹੈ ਇਹਨੂੰ ਪੋਲਿਊਟ ਹੋਣ ਤੋਂ ਬਚਾਉਣਾ ਚਾਹੀਦਾ ਹੈ। ਇਸ ਲਈ ਸਾਡੇ ਨਾਲ ਡਾਕਟਰ ਜਸਪ੍ਰੀਤ ਸਿੰਘ ਜੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਤੁਸੀਂ tarn taran ਜ਼ਿਲ੍ਹੇ ਤੋਂ ਬਿਲੋਂਗ ਕਰਦੇ ਜੇ, ਕੀ ਮੈਸੇਜ ਦੇਣਾ ਚਾਹੁੰਦੇ ਜੇ ਤੁਸੀਂ?
ਅ, ਲੋਕਾਂ ਨੂੰ ਮੈਂ ਇਹੀ ਮੈਸੇਜ ਦਊਂਗਾ ਕਿ ਵੱਧ ਤੋਂ ਵੱਧ ਰੁੱਖ ਲਾਓ, ਆਪਣਾ ਆਲਾ ਦੁਆਲਾ ਸਾਂਭੋ, ਕੂੜਾ ਕਰਕਟ ਜਿਹੜਾ ਪਲਾਸਟਿਕ ਖਾਸ ਕਰਕੇ ਇਹਦੀ ਵਰਤੋਂ ਘੱਟ ਕੀਤੀ ਜਾਵੇ, ਐਨਵਾਇਰਮੈਂਟ ਵਾਲੇ ਪਾਸੇ ਧਿਆਨ ਦਿਓ। ਅ, ਕਿਤੇ ਨਾ ਕਿਤੇ ਸਾਡੀ ਇਹ ਸੋਚ ਹੋ ਜਾਂਦੀ ਹੈ ਵੀ ਐਨਵਾਇਰਮੈਂਟ ਵੱਖਰਾ ਵਾ, ਹਿਊਮੈਨਿਟੀ ਵੱਖਰੀ ਆ, ਸਾਡਾ ਵਾਤਾਵਰਨ ਵੱਖਰਾ ਔਰ ਮਨੁੱਖਤਾ ਵੱਖਰੀ ਹੈ, ਜਦ ਕਿ ਐਨਵਾਇਰਮੈਂਟ ਔਰ ਹਿਊਮੈਨਿਟੀ ਇੱਕੋ ਚੀਜ਼ ਨੇ। ਜੇ ਐਨਵਾਇਰਮੈਂਟ ਗੰਦਾ ਹੋਊਗਾ ਤਾਂ ਹਿਊਮੈਨਿਟੀ ਵੀ ਐਗਜ਼ਿਸਟ ਨਹੀਂ ਕਰੂਗੀ। ਸੋ ਸਾਨੂੰ ਆਪਣੇ ਆਪ ਨੂੰ ਬਚਾਉਣਾ ਪੈਣਾ ਵਾ।
ਅ, ਸਰ, ਅ, ਆਪਣਾ ਸ਼ੁਭ ਨਾਮ ਦੱਸੋ ਔਰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਪੁੱਜੇ ਜਿੱਥੇ?
Myself, uh, Doctor Navdeep Singh, I have been civil surgeon of uh, tarn taran, Firozpur, uh, Shri Muktsar Sahib. And uh, ਮੈਂ ਇਹ ਜਿਹੜਾ ਅੱਜ ਦਾ ਦਿਨ ਬਹੁਤ ਚੰਗਾ ਮੰਨਦਾ ਹੈ ਇਹਨੂੰ, ਕਿਉਂਕਿ ਹਿਊਮਨ ਲਾਈਫ ਨੂੰ ਸੇਵ ਕਰਨ ਵਾਸਤੇ ਧਰਤੀ ਨੂੰ ਬਚਾਉਣਾ ਔਰ ਧਰਤੀ ਦੀ ਜਿਹੜੇ ਦੂਸਰੀ ਲਾਈਫ ਹੈ, ਚਾਹੇ ਉਹ ਪਲਾਂਟਸ ਲਾਈਫ ਹੈ, ਚਾਹੇ ਐਨੀਮਲ ਲਾਈਫ ਹੈ, ਉਹਨੂੰ ਬਚਾਉਣਾ ਬੜਾ ਜ਼ਰੂਰੀ ਹੈ। ਇਹ ਕੋਐਗਜ਼ਿਸਟੈਂਸ ਨਾਲ ਹੀ ਅਸੀਂ ਐਗਜ਼ਿਸਟ ਕਰਦੇ ਹਾਂ। ਜੇ ਅਸੀਂ ਇਹਨਾਂ ਨੂੰ ਛੱਡ ਦਿਆਂਗੇ, ਇਹਨਾਂ ਦੇ ਬਾਰੇ ਨਹੀਂ ਸੋਚਾਂਗੇ, ਤਾਂ ਸਾਡੀ ਲਾਈਫ ਆਪਣੀ ਖੁਦ ਡਿਫਿਕਲਟੀ ਚ ਆ ਜਾਏਗੀ। ਇਹ ਬਹੁਤ ਅੱਛਾ ਉਪਰਾਲਾ ਹੈਗਾ ਔਰ ਸਾਨੂੰ ਪਲ- ਅ, ਪਾਣੀਆਂ ਨੂੰ ਜਿਹੜਾ ਲੋਕੀ ਪੋਲਿਊਟ ਕਰਦੇ ਨੇ, ਜੋ ਵੀ ਰਿਲੀਜੀਅਸ ਸੈਰੀਮਨੀਜ਼ ਦਾ ਜੋ ਗੰਦ ਉਹ ਚ ਪਾਉਂਦੇ ਆ, ਫੈਕਟਰੀਆਂ ਦਾ ਗੰਦ ਉਹਦੇ ਚ ਪਾਉਂਦੇ ਆ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਸਰ- ਸਰਕਾਰਾਂ ਨੂੰ ਇਹਦੇ ਤੇ ਹੋਰ ਸਟ੍ਰਿਕਟ ਐਕਸ਼ਨ ਲੈ ਕੇ ਲੋਕਾਂ ਨੂੰ ਲਾਮਬੱਧ ਕਰਕੇ ਲੋਕਾਂ ਦੀ ਸੋਚ ਨੂੰ ਬਚਪਨ ਤੋਂ ਹੀ ਇੱਧਰ ਅ, ਤਿਆਰ ਕਰ ਲੈਣੀ ਚਾਹੀਦੀ ਹੈ ਬੱਚੇ ਤੋਂ ਹੀ, ਤਾਂ ਕਿ ਐਲਡਰ ਹੋ ਕੇ ਉਹਨਾਂ ਨੇ ਬਾਰੇ ਸੋਚਣਾ ਹੋਵੇ ਕਿ ਇਹ ਜਿਹੜੇ ਵਿਚਾਰ ਸਾਨੂੰ ਬ- ਵੱਡਿਆਂ ਨੂੰ ਅੱਜ ਦੱਸਣੇ ਪੈ ਰਹੇ ਨੇ ਇਸ ਉਮਰ ਦੇ ਵਿੱਚ, ਉਹਦੀ ਸਬਕੌਂਸ਼ੀਅਸ ਲੈਵਲ ਤੇ ਵੜ ਜਾਣ ਤਾਂ ਉਹ ਸਬਕੌਂਸ਼ੀਅਸਲੀ ਆਪਣੀ ਜ਼ਿੰਦਗੀ ਦੇ ਚੰਗੇ ਕੰਮ ਕਰ ਸਕਣ ਜਿਹੜਾ ਜਿਹੜੇ ਕਿ ਲੋੜੀਂਦੇ ਨੇ। ਸੋ ਇਹ ਬਹੁਤ ਜ਼ਰੂਰੀ ਕੰਮ ਹੈ ਜੀ। ਔਰ ਇਹ ਜੇ ਇਹਨੂੰ ਬਚਾਵਾਂਗੇ ਤੇ ਸਾਡੇ ਟੂਰਿਸਟ ਪਲੇਸ ਵੀ ਡਿਵੈਲਪ ਹੋ ਸਕਦੇ ਤੇ ਰੈਵਨਿਊ ਆ ਸਕਦਾ, ਲਾਈਫ ਵੀ ਸੇਵ ਹੋ ਸਕਦੀ ਹੈ। ਇਹ ਬਹੁਤ ਜ਼ਰੂਰੀ ਹੈ।
ਅ, ਇਹ ਸਨ ਵੱਖ-ਵੱਖ ਜਿਹੜੇ ਸੰਸਥਾਵਾਂ ਤੋਂ ਔਰ ਜਿਹੜੇ ਅਧਿਕਾਰੀ ਔਰ ਪਲੱਸ ਜਿਹੜੇ ਵਾਤਾਵਰਨ ਪ੍ਰੇਮੀ ਹਨ, ਉਹਨਾਂ ਨੇ ਆ ਕੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਹਨ ਕਿ ਵਾਤਾਵਰਨ ਦਿਵਸ ਤੋਂ ਇਲਾਵਾ ਵੀ ਸਾਨੂੰ ਇੱਥੇ ਪੁੱਜ ਕੇ ਇਹਨਾਂ ਨੂੰ ਬਚਾਉਣਾ, ਪੰਛੀਆਂ ਨੂੰ ਬਚਾਉਣਾ ਔਰ ਕੁਦਰਤ ਨੂੰ ਬਚਾਉਣ ਵਾਸਤੇ ਸਾਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਅ, ਸਹੀ ਕਦਮਾਂ ਤੇ ਚੱਲ ਸਕੀਏ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਭਾਈ ਸਾਹਿਬ ਨੇ ਦੱਸ ਹੀ ਦਿੱਤਾ, ਮੇਰਾ ਨਾਮ ਜਸਦੇਵ ਸਿੰਘ ਸੇਖੋਂ ਆ, ਮੈਂ ਅਸਿਸਟੈਂਟ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ। ਤੇ ਮੇਰਾ ਵੀਰ ਨਵਜੋਤ ਪਹਿਲਾਂ ਦੱਸ ਗਿਆ, ਬਾਈ ਜੀ ਕੀਰਤ ਬਾਈ ਜੀ ਨੇ ਬਹੁਤ ਬਰੀਫ ਕਰਤਾ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਬਿਲਕੁਲ ਸਾਨੂੰ ਇਹ ਸੋਚਣਾ ਚਾਹੀਦਾ ਕਿ ਹਰ ਕੰਮ ਸਰਕਾਰਾਂ ਤੇ ਸਿੱਟ ਕੇ ਨਹੀਂ ਹੋਣਾ। ਜੇ ਤੁਸੀਂ ਕਹੋ ਕਿ ਤੁਹਾਡੇ ਦਰਿਆ ਸਰਕਾਰਾਂ ਨੇ ਗੰਦੇ ਕਰਤੇ, ਤੁਹਾਡੀਆਂ ਗਲੀਆਂ ਸਰਕਾਰਾਂ ਨੇ ਗੰਦੀਆਂ ਕਰਤੀਆਂ, ਨਹੀਂ, ਇਹ ਅਸੀਂ ਆਪ ਕੀਤੀਆਂ ਨੇ ਤੇ ਉਹਨਾਂ ਦੀ ਸਫਾਈ ਵੀ ਸਾਨੂੰ ਆਪ ਨੂੰ ਹੀ ਸ਼ੁਰੂ ਕਰਨੀ ਪਊਗੀ। ਮੈਂ ਜਸਟ ਆ ਪੱਚੀ ਤਰੀਕ ਨੂੰ ਪਾਕਿਸਤਾਨ ਤੋਂ ਵਾਪਸ ਆਇਆ ਤਾਂ ਮੈਂ ਬਾਈ ਜੀ ਉਹਨਾਂ ਨੂੰ ਦੱਸਦਾ ਹਟਿਆ, ਮੈਂ ਕਿਹਾ ਲਾਹੌਰ ਸਭ ਤੋਂ ਵੱਧ ਗ੍ਰੀਨ ਆ ਔਰ ਅਸੀਂ ਅੱਜ ਦੀ ਡੇਟ 'ਚ ਇਹ ਗਿਣਦੇ ਆ ਵੀ ਪਾਕਿਸਤਾਨ ਬਹੁਤ ਸਾਤੋਂ ਫਾਈਨੈਂਸ਼ੀਅਲੀ ਵੀਕ ਆ, ਪਰ ਉਹਨਾਂ ਨੇ ਆਪਣੇ ਪੇੜ ਨਹੀਂ ਵੱਢੇ। ਜਿੱਦਾਂ ਅਮਿਤ ਜੀ ਨੇ ਕਿਹਾ ਕਿ ਅਸੀਂ ਆਪਣੇ ਘਰ ਦੇ ਬਾਹਰੋਂ ਪੇੜ ਵੱਢੀ ਜਾਂਦੇ ਆ, ਤੇ ਇਹ 'ਚ ਕੋਈ ਸ਼ੱਕ ਨਹੀਂ ਕਿ ਅਸੀਂ ਖੇਤਾਂ 'ਚੋਂ, ਘਰਾਂ ਦੇ ਬਾਹਰੋਂ ਅਸੀਂ ਸਾਰੇ ਪੇੜ ਵੱਢ ਲਏ। ਅੱਜ ਅਸੀਂ ਕਹਿੰਦੇ ਆ ਕਿ ਯਾਰ ਸਾਨੂੰ ਚਿੜੀਆਂ ਨਹੀਂ ਦਿਖਦੀਆਂ, ਸ਼ਹਿਰ 'ਚ ਬੈਠੇ ਨੂੰ ਚਿੜੀਆਂ ਨਹੀਂ ਦਿਖਣੀਆਂ। ਕਿਉਂ? ਕਿਉਂਕਿ ਨਾ ਤਾਂ ਅਸੀਂ ਨਿੰਮ ਛੱਡੀ, ਨਾ ਅਸੀਂ ਕੋਈ ਹੋਰ ਇਹੋ ਜਿਹਾ ਦਰਖਤ ਛੱਡਿਆ, ਤੇ ਅਸੀਂ ਲਾ ਕੀ ਲਿਆ? ਪਾਮ, ਜਿਹੜਾ ਪੰਜਾਬ ਦਾ ਦਰਖਤ ਹੀ ਹੈ ਨਹੀਂ। ਨਾ ਤਾਂ ਉਹ ਤੁਹਾਨੂੰ ਛਾਂ ਦੇਵੇ, ਨਾ ਪੰਛੀ ਨੂੰ ਆਲਣਾ ਦੇਵੇ। ਮੇਰੀ ਇੱਕੋ ਬੇਨਤੀ ਆ ਕਿ ਵਾਤਾਵਰਣ ਨੂੰ ਪੋਲਿਊਟ ਕਰਨਾ ਘੱਟ ਤੋਂ ਘੱਟ ਕਰੋ, ਆਪਣੇ ਆਪ ਤੇ ਕੰਟਰੋਲ ਕਰਨਾ ਸ਼ੁਰੂ ਕਰੋ। ਔਰ ਸਾਰੇ ਬੰਦੇ ਜਿੰਨੇ ਅੱਜ ਇੱਥੇ ਖੜੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਆਪਣੇ ਨਾਲ ਇੱਕ ਵਾਅਦਾ ਕਰਕੇ ਜਾਓ ਵੀ ਜਿਹਦੇ ਤਾਂ ਲੱਗਿਆ ਠੀਕ ਹੈ, ਜਿਹਦੇ ਨਹੀਂ ਲੱਗਿਆ ਉਹ ਆਪਦੇ ਘਰ ਦੇ ਬਾਹਰ ਇੱਕ ਦਰਖਤ, ਪੰਜਾਬ ਦਾ ਦਰਖਤ ਜ਼ਰੂਰ ਲਾਊਗਾ, ਜਿਹੜਾ ਸਾਡੇ ਪੰਜਾਬ ਦਾ ਦਰਖਤ ਆ। ਔਰ ਫਿਰ ਆਪਣੇ ਰਿਲੇਟਿਵਸ, ਆਪਣੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰੋ, ਉਹਨਾਂ ਨੂੰ ਮਨਾਓ ਵੀ ਉਹ ਆਪਣੇ ਹਰ ਘਰ ਦੇ ਬਾਹਰ ਇੱਕ ਇੱਕ ਦਰਖਤ ਲਾਉਣਾ ਸ਼ੁਰੂ ਕਰਨ। ਜਿਹਦੇ ਖੇਤ ਆ ਉਹ ਖੇਤਾਂ 'ਚ, ਅੱਗੇ ਤੁਸੀਂ ਦੇਖੋ ਬਜ਼ੁਰਗ ਖੜੇ ਨੇ ਸਾਡੇ, ਜਿੱਥੇ ਸਾਡਾ ਬੋਰ ਹੁੰਦਾ ਸੀ, ਮੋਟਰ ਹੁੰਦੀ ਸੀ, ਉੱਥੇ ਪੰਜ ਸੱਤ ਦਰਖਤ ਤੂਤ ਦੇ, ਜਾਮਣ ਦੇ ਸਾਰੇ ਹੁੰਦੇ ਸੀ। ਅੱਜ ਅਸੀਂ ਕੋਈ ਵੀ ਨਹੀਂ ਛੱਡਿਆ। ਅਸੀਂ ਬਹੁਤ ਥੋੜੇ ਲਾਲਚਾਂ 'ਚ ਪੈ ਕੇ ਆਪਣੀ ਆਉਣ ਵਾਲੀ ਜਨਰੇਸ਼ਨ ਦਾ ਭਵਿੱਖ ਬਰਬਾਦ ਕਰਕੇ ਜਾ ਰਹੇ ਹਾਂ। ਸਾਡੇ ਦਾਦੇ ਦਾਦਿਆਂ ਦੇ ਟਾਈਮ ਇੰਨਾ ਪੋਲਿਊਸ਼ਨ ਨਹੀਂ ਸੀ, ਉਹ ਪਲਾਸਟਿਕ ਯੂਜ਼ ਨਹੀਂ ਕਰਦੇ ਸੀ, ਉਹ ਘਰੋਂ ਝੋਲਾ ਲੈ ਕੇ ਜਾਂਦੇ ਸੀ। ਇਹ ਸਾਡੀ ਤੇ ਸਾਤੋਂ ਪਹਿਲੀ ਜਨਰੇਸ਼ਨ ਜਿਹੜੀ ਆਪਦੀ ਅਗਲੀ ਜਨਰੇਸ਼ਨ ਨੂੰ ਗੰਦ ਦੇ ਕੇ ਜਾ ਰਹੀ ਹੈ। ਤੇ ਅਸੀਂ ਹੁਣੇ ਹੀ ਸਮਝ ਜਾਈਏ, ਅਸੀਂ ਆਪਣੇ ਆਪ ਨੂੰ ਹੁਣੇ ਹੀ ਕੰਟਰੋਲ ਕਰ ਲਈਏ ਤਾਂ ਕਿ ਸਾਡੀ ਅਗਲੀ ਜਨਰੇਸ਼ਨ ਸਾਨੂੰ ਗਾਲਾਂ ਨਾ ਕੱਢੇ ਵੀ ਸਾਡੇ ਬਜ਼ੁਰਗ ਸਾਨੂੰ ਕੀ ਦੇ ਕੇ ਗਏ ਸੀ। Thank you, thank you.
And I came, I came here. Um, I can't speak your language, but I brought the universal language of music with me, and maybe this is what we all share and can share today in this uh, beautiful wetlands. So um, what I understand is that we need to preserve and keep this beauty because la- the nature is our common source. We come from nature.